ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਮੇਰੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੈ, ਤੁਹਾਨੂੰ ਮੈਂ ਗੁਰਦੁਆਰਾ ਈਸਰਪੁਰ ਸਿੱਧਸਰ ਅਲੋਹਰਾਂ ਸਾਹਿਬ ਦੇ ਜਿਹੜੇ ਦਰਸ਼ਨ ਕਰਾਵਾਂਗਾ। ਆਓ ਆਪਾਂ ਚੱਲਦੇ ਹਾਂ ਜੀ। ਇਸ ਤਰ੍ਹਾਂ ਆਪਾਂ ਇੱਥੇ ਪਹੁੰਚ ਗਏ ਹਾਂ। ਇਹ ਜਿਹੜਾ ਹੈ ਗੁਰਦੁਆਰਾ ਸਿੱਧਸਰ ਅਲੋਹਰਾਂ ਰੋਡ, ਗੇਟ ਨੰਬਰ ਦੋ ਆ ਜੀ ਇਹ। ਤੇ ਆਪਾਂ ਇੱਥੇ ਪਹੁੰਚ ਗਏ। ਆਓ ਆਪਾਂ ਚੱਲਦੇ ਹਾਂ, ਨਾਲੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਨਾਲ ਨਾਲ ਤੁਸੀਂ ਦੇਖ ਸਕਦੇ ਹੋ ਨਹਿਰ ਜਾ ਰਹੀ ਹੈ ਮੇਰੇ, ਤੇ ਆਪਾਂ ਅੱਗੇ ਜਾ ਕੇ ਲੈਫਟ ਟਰਨ ਕਰਕੇ ਆਪਾਂ ਫਿਰ ਉੱਥੇ ਪਹੁੰਚਦੇ ਹਾਂ ਜੀ ਗੁਰਦੁਆਰਾ ਸਾਹਿਬ, ਤੁਹਾਨੂੰ ਮਿਲਦੇ ਹਾਂ। ਇੱਥੋਂ ਆਪਾਂ ਲੈਫਟ ਟਰਨ ਕਰ ਜਾਵਾਂਗੇ, ਸੜਕੇ ਸੜਕ ਜਾਣਾ ਜੀ। ਆਪਾਂ ਦਰਸ਼ਨ ਕਰਾਂਗੇ। ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਮੇਰੇ ਚੈਨਲ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਆ ਉਹ ਤੁਹਾਨੂੰ ਪਹਿਲ ਦੇ ਆਧਾਰ ਤੇ ਮਿਲ ਸਕੇ। ਫਾਈਨਲੀ ਆਪਾਂ ਸਾਹਮਣੇ ਤੁਹਾਨੂੰ ਦਰਸ਼ਨ ਹੋ ਰਹੇ ਹੋਣੇ ਗੁਰਦੁਆਰਾ ਈਸਰਪੁਰਾ ਸਿੱਧਸਰ ਲਾਹੌਰਾਂ ਦੇ। ਆਪਾਂ ਪਹੁੰਚ ਗਏ ਹਾਂ ਜੀ। ਇਹ ਹੈ ਗੁਰਦੁਆਰਾ ਸਾਹਿਬ ਦਾ ਬਾਹਰਲਾ ਜਿਹੜੀ ਦਿੱਖ ਹੈਗੀ, ਤੁਹਾਨੂੰ ਦਿਖ ਰਹੀ ਆ। ਤੇ ਆਪਾਂ ਅੰਦਰ ਚੱਲਾਂਗੇ। ਤੇ ਇਹਦੇ ਸਾਹਮਣੇ ਵੀ ਜਿਹੜਾ ਪਾਰਕਿੰਗ ਦਾ ਥਾਂ ਹੈਗਾ ਬਣਿਆ ਹੋਇਆ ਵਾ। ਕਾਫੀ ਬੜਾ ਗੁਰਦੁਆਰਾ ਸਾਹਿਬ ਹੈ, ਨਾਲ ਕਾਫੀ ਪਾਰਕਿੰਗ ਹੈਗੀ ਹੈ ਜੀ। ਮੈਂ ਪਹੁੰਚ ਚੁੱਕਾ ਜੀ ਲਾਹੌਰਾਂ ਸਾਹਿਬ ਗੁਰਦੁਆਰਾ ਸਾਹਿਬ, ਤੇ ਇਹ ਡਿਊਟੀ ਹੈਗੀ ਆ ਗੁਰਦੁਆਰਾ ਸਾਹਿਬ ਦੀ, ਤੁਸੀਂ ਦੇਖ ਸਕਦੇ ਹੋ। ਆਪਾਂ ਇੱਥੇ ਐਂਟਰੀ ਕਰ ਲਈ ਹੈ। ਜਿਹੜੀ ਸੜਕ ਆ ਨਾਭੇ ਦੇ ਦੂਜੇ ਪਾਸਿਓਂ ਤੇ ਨਾਭੇ ਵੱਲ ਜਾਂਦੀ ਹੈਗੀ ਆ। ਇੱਧਰ ਭੁਜੋ ਮਾਜਰੀ ਨਾਲ ਅੱਗੇ, ਤੇ ਨਾਲ ਹੀ ਨਹਿਰ ਆ ਜਿਸ ਪਾਸਿਓਂ ਮੈਂ ਆਇਆ ਹੈਗਾ। ਤੇ ਆਓ ਆਪਾਂ ਅੰਦਰ ਚੱਲਦੇ ਹਾਂ। ਇਸ ਤਰ੍ਹਾਂ ਦੀ ਇਹ ਡਿਊਟੀ ਬਣੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਬਾ ਜੀ ਠੀਕ ਠਾਕ ਹੋ ਤੁਸੀਂ? ਇੱਥੇ ਡਿਊਟੀ ਆ?
ਹਾਂ ਜੀ, ਆਪਣੇ ਅਖੰਡ ਪਾਠ ਸਾਹਿਬ ਚ ਡਿਊਟੀ।
ਅੱਛਾ ਅੱਛਾ। ਇੱਥੇ ਦਾ ਬਾਬਾ ਜੀ ਇਤਿਹਾਸ ਦੱਸ ਦਿੰਦੇ ਮਾੜਾ ਜਿਹਾ ਗੁਰਦੁਆਰਾ ਸਾਹਿਬ ਦਾ।
ਆਪਣੇ ਹੋਏ ਨੇ ਸੰਤ ਮਹਾ ਉਹਨੇ ਜੀ।
ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਬਚਿੱਤਰ ਸਿੰਘ ਹੈ ਜੀ।
ਅੱਛਾ ਜੀ, ਇੱਥੇ ਦੇ ਇਤਿਹਾਸ ਦੱਸ ਦਿੰਦੇ ਮਾੜਾ ਜਿਹਾ।
ਇਤਿਹਾਸ ਆਪਣੇ ਆਪਣੇ ਹੋਏ ਨੇ ਜੀ ਸ- ਆਪਣੇ ਸੰਤ ਮਹਾਂਪੁਰਸ਼ ਆਪਣੇ ਸ੍ਰੀ ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰ ਸਾਹਿਬ ਵਾਲੇ।
ਅੱਛਾ ਜੀ।
ਉਹ ਕਾਫੀ ਸਮੇਂ ਤੋਂ ਲੈ ਕੇ ਇੱਥੇ ਤਪੱਸਿਆ ਕਰਦੇ ਰਹੇ ਜੀ ਮਤਲਬ।
ਅੱਛਾ ਜੀ।
ਹੂੰ ਤੇ ਉਸ ਤੋਂ ਬਾਅਦ ਫਿਰ ਤਕਰੀਬਨ ਹੋ ਗਈ ਉਹਨਾਂ ਨੂੰ ਹੁਣ ਇੱਕੀਵੀਂ ਬਰਸੀ ਮਨਾਈ ਉਹਨਾਂ ਦੀ।
ਆ ਜਿਹੜੀ ਹੁਣ ਲੰਘ ਕੇ ਗਈ ਆ, ਮੈਂ ਪੜਿਆ ਸੀ ਬਾਹਰ ਬੋਰਡ ਅੱਛਾ ਜੀ।
ਜੂਨ ਸਤਾਈ ਜੂਨ ਨੂੰ ਜੀ। ਤੇ ਉਸ ਤੋਂ ਬਾਅਦ ਮੈਂ ਫਿਰ ਇਹ ਜਿਹੜੇ ਜਥੇਦਾਰ ਜੀ ਆਪਣੇ ਸੰਤ ਬਾਬਾ ਕਸ਼ਮੀਰਾ ਸਿੰਘ ਜੀ।
ਅੱਛਾ, ਉਹਨਾਂ ਅੱਛਾ, ਉਹ ਸੰਭਾਲ ਰਹੇ ਆ ਇਸ ਅਸਥਾਨ ਨੂੰ।
ਉਹਨਾਂ ਦੀ ਜ਼ਿੰਮੇਵਾਰੀ ਜੀ ਹੁਣ। ਹਾਂਜੀ ਹਾਂ ਹਾਂ ਹਾਂਜੀ ਹਾਂ, ਉਹਨਾਂ
ਸਾਰੀ ਸੇਵਾ ਭਾਵਨਾ ਉਹਨਾਂ ਉਹੀ ਕਰਦੇ।
ਹਾਂ, ਉਹੀ ਕਰਦੇ ਨੇ, ਸਾਰੀ ਸੇਵਾ ਉਹੀ ਕਰਾ ਰਹੇ ਨੇ ਜੀ।
ਠੀਕ ਠੀਕ ਹੈ, ਧੰਨਵਾਦ ਹੈ ਜੀ ਤੁਹਾਡਾ।
ਕਾਫੀ ਸਮਾਂ ਤੋਂ ਲੈ
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਫਤਿਹ ਜੀ।
ਇਹ ਹੈ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਸਾਹਮਣੇ ਤੁਸੀਂ ਦੇਖ ਸਕ- ਸਕਦੇ ਹੋ ਜੋੜੇ ਘਰ ਆ। ਜਦੋਂ ਆ ਬਰਸੀ ਹੁਣ ਲੰਘ ਕੇ ਗਈ ਆ ਅਗਸਤ ਦੇ ਮਹੀਨੇ 'ਚ। ਤੇ ਇਹ ਇੱਧਰ ਤੁਸੀਂ ਦੇਖ ਸਕਦੇ ਹੋ ਦੀਵਾਨ ਹਾਲ ਆ ਬਹੁਤ ਵੱਡੇ। ਆਪਾਂ ਅੰਦਰ ਚੱਲਦੇ ਹਾਂ। ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਉਹਨਾਂ ਦਾ ਇਹ ਜਿਹੜਾ ਅਸਥਾਨ ਸੀ। ਇਹ ਉਹਨਾਂ ਦਾ ਸਥਾਨ ਸੀ ਤੇ ਇਹ ਹੈਗੇ ਆ ਉਹਨਾਂ ਦੇ ਆਪਦੇ ਟਾਈਮ ਦੇ ਬਲਾ- ਬਣਾਏ ਹੋਏ ਦੀਵਾਨ ਹਾਲ। ਤੁਸੀਂ ਦੇਖ ਸਕਦੇ ਹੋ ਬਹੁਤ ਵੱਡੇ ਜਿਹੜੇ ਦੀਵਾਨ ਹਾਲ ਨੇ ਜੀ। ਇਹ ਪਾਰਕ ਖੁੱਲੇ ਖੁੱਲੇ ਹੈਗੇ ਆ ਨਾਲ ਤੇ ਇੱਧਰ ਵੀ ਪਾਰਕ ਨੇ। ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਹੈ ਸਾਹਮਣੇ ਨਜ਼ਰ ਕਰ ਰਹੇ ਹੋਵੋਗੇ, ਇਹ ਦਫ਼ਤਰ ਹੈ ਜੀ ਇੱਥੇ ਦਾ। ਤੇ ਆਪਾਂ ਉੱਧਰ ਵੀ ਚੱਲਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਿਹੜਾ ਮੱਥਾ ਟੇਕਾਂਗੇ, ਨਤਮਸਤਕ ਹੋਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਹੱਥ ਧੋਵਾਂਗੇ ਤੇ ਨਾਲ ਅੰਦਰ ਚੱਲਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਧੰਨ ਧੰਨ ਬਾਬਾ ਜੀ ਦੇ ਸਥਾਨ ਦੇ ਜਿਹੜੇ ਨਿਸ਼ਾਨ ਸਾਹਿਬ ਆਪਾਂ ਨਮਸਕਾਰ ਕਰਾਂਗੇ। ਗੁਰੂ ਦੇ ਨਿਸ਼ਾਨ ਸਾਹਿਬ ਬਹੁਤ ਸੋਹਣੇ ਲੱਗ ਰਹੇ ਆ, ਝੂਲਦੇ ਝੂਲ ਰਹੇ ਨੇ। ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਜੀ। ਆਪਾਂ ਗੁਰਦੁਆਰਾ ਸਾਹਿਬ ਅਲੋਹਰਾਂ ਸਾਹਿਬ ਵਿਖੇ ਪਹੁੰਚੇ ਆ। ਸਭ ਤੋਂ ਪਹਿਲਾਂ ਆਪਾਂ ਇੱਥੋਂ ਦੇ ਜਿਹੜਾ ਇਤਿਹਾਸ ਆ ਉਸ ਤੋਂ ਆਪਾਂ ਜਾਣੂ ਹੋਵਾਂਗੇ, ਤੁਹਾਨੂੰ ਦੱਸਾਂਗੇ ਤੇ ਲਿਖਿਆ ਹੋਇਆ ਆਪਾਂ ਪੜ੍ਹਦੇ ਹਾਂ ਜੀ। ਗੁਰਦੁਆਰਾ ਸਿੱਧਸਰ ਸਿੱਧਸਰ ਈਸਰਪੁਰਾ ਲਾਹੌਰਾਂ ਸਾਹਿਬ ਦਾ ਅਲੋਹਰਾਂ ਸਾਹਿਬ ਦਾ ਸੰਖੇਪ ਇਤਿਹਾਸ। ਸੰਗਤ ਜੀ, ਇਸ ਤਰ੍ਹਾਂ ਤੁਸੀਂ ਇਸ ਇਤਿਹਾਸ ਨੂੰ ਪੌਜ਼ ਕਰਕੇ ਜ਼ਰੂਰ ਪੜ੍ਹਨਾ ਜੀ ਤੇ ਨਾਲੇ ਜਿਹੜੀ ਆ ਗੁਰੂ ਘਰ ਦੀ ਇਸ ਸਥਾਨ ਦੀ ਤੁਸੀਂ ਜਿਹੜੀ ਆ ਵੀਡੀਓ ਦੇਖਣਾ। ਦਰਸ਼ਨ ਕਰੋ ਤੇ ਆਪਣਾ ਜਿਹੜਾ ਮੈਂ ਥੋੜਾ ਜਿਹਾ ਪੜ੍ਹ ਵੀ ਦਿੰਦਾ ਜੀ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਇਸ ਸਥਾਨ ਤੇ ਜੋ ਸਮਾਧ ਬਣੀ ਹੋਈ ਹੈ ਇਹ ਬਾਬਾ ਸਿੱਧ ਜੀ ਦੀ ਹੈ। ਇਹਨਾਂ ਦਾ ਪਿੰਡ ਗੌਲ ਸੀ। ਨਿਤ ਰੋਜ਼ ਵਾਂਗ ਇੱਕ ਦਿਨ ਬਾਬਾ ਜੀ ਮੱਝਾਂ ਚਾਰਦੇ ਸਨ। ਚੋਰਾਂ ਨੇ ਬਾਬਾ ਸਿੱਧ ਜੀ ਦਾ ਸ਼ੀਸ਼ ਕੱਟ ਦਿੱਤਾ ਤੇ ਇਹਨਾਂ ਦੀ ਧੜ ਚੋਰਾਂ ਨਾਲ ਲੜਦੀ ਹੋਈ ਇਸ ਸਥਾਨ ਤੱਕ ਆਈ। ਅਜ਼ਮਤੀ ਪੁਰਸ਼ ਜਾਣ ਕੇ ਚੋਰਾਂ ਦੇ ਚਰਨ ਫੜ ਕੇ ਮਾਫੀ ਮੰਗੀ। ਬਾਬਾ ਸਿੱਧ ਜੀ ਦੀ ਧੜ ਠੰਡੀ ਹੋ ਗਈ। ਤੇ ਇਸ ਤਰ੍ਹਾਂ ਇਹ ਜਿਹੜਾ ਇਤਿਹਾਸ ਆ, ਤੁਸੀਂ ਜ਼ਰੂਰ ਸੰਖੇਪ ਇਤਿਹਾਸ ਉਹ ਪੜ੍ਹਨਾ ਜੀ। ਆਓ ਆਪਾਂ ਅੱਗੇ ਚੱਲਦੇ ਹਾਂ, ਨਾਲੇ ਅੰਦਰ ਗੁਰੂ ਘਰ ਦੇ ਦਰਸ਼ਨ ਕਰਾਂਗੇ। ਇਹ ਹੈ ਬਾਬਾ ਜੀ ਦਾ ਧੰਨ ਸੋ ਚਿੱਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਇੱਥੇ ਜਿਹੜੇ ਆ ਸੰਗਰਾਂਦ, ਪੰਚਮੀ, ਦਸਵੀਂ, ਪੂਰਨਮਾਸੀ, ਮੱਸਿਆ, ਗੁਰਪੁਰਬ। ਅੱਜ ਦੀ ਮਿਤੀ ਸੱਤ ਸਤੰਬਰ ਤੇਈ ਭਾਦਰੋਂ ਸ਼ਨੀਵਾਰ। ਅੱਜ ਦਾ ਜਿਹੜਾ ਫਰਮਾਨ ਆ ਸੰਗਤ ਜੀ, ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ ਜੀ। ਬਲਹਾ ਬਿਲਾਵਲ ਮਹੱਲਾ ਪੰਜਵਾਂ। ਰੋਗ ਮਿਟਿਆ ਰੋਗ ਮਿਟਾਇਆ ਆਪ ਪ੍ਰਭ, ਉਪਜਿਆ ਸੁਖ ਸਾਥ, ਵੱਡ ਪ੍ਰਤਾਪ ਅਚਰਜ ਰੂਪ ਹਰ ਕੀਨੀ ਦਾਤ। ਇਹ ਸੀ ਇੱਥੇ ਦਾ ਅੱਜ ਦਾ ਹੁਕਮਨਾਮਾ ਸਾਹਿਬ। ਇਹਦੇ ਨਾਲ ਆਪਾਂ ਅੰਦਰ ਚੱਲਦੇ ਹਾਂ ਜੀ। ਹੁਕਮਨਾਮਾ ਜਿਹੜਾ ਸਰਵਣ ਕੀਤਾ ਜੀ। ਇਹ ਹੈ ਮੇਨ ਦੁਆਰ, ਆਪਾਂ ਲੰਗਰ ਵਾਲਾ ਸਾਈਡ ਤੋਂ ਅੰਦਰ ਪ੍ਰਵੇਸ਼ ਕੀਤਾ ਹੈਗਾ। ਇੱਧਰ ਜਿਹੜੀ ਚਰਨ ਗੰਗਾ ਵੀ ਹੈ। ਆਪਾਂ ਅੰਦਰ ਚੱਲਾਂਗੇ, ਨਤਮਸਤਕ ਹੋਵਾਂਗੇ। ਜੋ ਮੇਰੀ ਇਸ ਵੀਡੀਓ ਰਾਹੀਂ ਗੁਰੂ ਘਰ ਦੇ ਦਰਸ਼ਨ ਕਰ ਰਿਹਾ ਹੈ, ਉਹਦੇ ਕੰਮਾਂ ਕਾਰਾਂ ਦੇ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ ਤੇ ਦੁੱਖਾਂ ਕਲੇਸ਼ਾਂ ਦਾ ਨਾਸ਼ ਹੋਵੇ। ਇਸ ਤਰ੍ਹਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਤੇ ਹੋਰ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਫੋਟੋਆਂ ਤੇ ਬਾਬਾ ਜੀ ਦੀਆਂ ਪਹਿਲੀ ਪਾਤਸ਼ਾਹੀ, ਦਸਮ ਪਾਤਸ਼ਾਹੀ, ਸਾਰਿਆਂ ਜਿਹੜੀਆਂ ਬਾਬਾ ਜੀ ਦੀਆਂ ਜਿਹੜੀਆਂ ਇੱਥੇ ਸਰੂਪ ਨੇ ਉਹ ਲੱਗੇ ਹੋਏ ਨੇ ਤੇ ਬਹੁਤ ਸੋਹਣੇ ਗੁਰੂ ਘਰ ਜਿਹੜੇ ਬਣੇ ਹੋਏ ਨੇ। ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੀ ਫੋਟੋ ਤੇ ਬਹੁਤ ਸੋਹਣੇ ਜਿਹੜੇ ਝੂਮਰ ਲੱਗੇ ਹੋਏ। ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਆਪਾਂ ਹੁਣ ਨਤਮਸਤਕ ਹੋਵਾਂਗੇ ਅੰਦਰ ਕੈਬਨਾਂ ਦੇ ਅੰਦਰ ਜਿਹੜੇ ਆ ਅਖੰਡ ਪਾਠ ਸਾਹਿਬ ਸੁਸ਼ੋਭਿਤ ਨੇ, ਚੱਲ ਰਹੇ ਨੇ ਤੇ ਇਸ ਤਰ੍ਹਾਂ ਕਾਫੀ ਇੱਥੇ ਜਿਹੜੇ ਪੀੜਾ ਸਾਹਿਬ ਲੱਗੇ ਹੋਏ ਆ ਤੇ ਕੁਛ ਚਾਰ ਪੰਜ ਪੰਜ ਚੱਲ ਰਹੇ ਜੀ ਅਖੰਡ ਪਾਠ ਸਾਹਿਬ। ਆਓ ਆਪਾਂ ਦਰਸ਼ਨ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਦਰਸ਼ਨ ਕਰੋ ਤੇ ਆਪਾਂ ਨਤਮਸਤਕ ਹੋਵਾਂਗੇ ਜੀ। ਤੁਹਾਡੀ ਹਾਜ਼ਰੀ ਜਿਹੜੀ ਇੱਥੇ ਪ੍ਰਵਾਨ ਹੋ ਚੁੱਕੀ ਆ ਤੇ ਆਓ ਆਪਾਂ ਅੱਗੇ ਚੱਲਦੇ ਹਾਂ ਤੇ ਪ੍ਰਸ਼ਾਦ ਲਵਾਂਗੇ ਬਾਬਾ ਜੀ ਉਹਨਾਂ ਤੋਂ ਤੇ ਅੱਗੇ ਚੱਲਦੇ ਹਾਂ। ਇਹ ਹੈ ਸੁਖ ਆਸਣ ਅਸਥਾਨ, ਦਰਸ਼ਨ ਕਰੋ ਸੰਗਤ ਜੀ। ਬਹੁਤ ਸੋਹਣੇ ਗੁਰੂ ਦੇ ਸਥਾਨ ਜਿਹੜੇ ਸੁੱਖ ਆਸਣ ਸਥਾਨ ਆ ਬਣੇ ਹੋਏ ਨੇ। ਚੰਦੋਆ ਸਾਹਿਬ ਅੰਦਰ ਲੱਗੇ ਹੋਏ ਨੇ, ਏਸੀ ਲੱਗੇ ਹੋਏ ਨੇ ਤੇ ਇਹ ਇੱਥੋਂ ਦੇ ਜੋਤ ਸਾਹਿਬ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇੱਥੋਂ ਆਪਾਂ ਪ੍ਰਸ਼ਾਦ ਲਵਾਂਗੇ ਬਾਬਾ ਜੀ ਉਹਨਾਂ ਤੋਂ।
ਹੋ ਗਿਆ, ਪ੍ਰਸ਼ਾਦ ਮਿਲ ਗਿਆ।
ਠੀਕ ਠਾਕ ਹੈ ਬਾਬਾ ਜੀ?
ਆਨੰਦ, ਸੱਚੇ ਪਾਤਸ਼ਾਹ ਦੀ ਕਿਰਪਾ ਹੋ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ, ਠੀਕ ਠਾਕ?
ਬਸ ਮੇਰੀ ਅਰਜ਼ ਇਹ ਸੀ ਵੀ ਸੰਗਤਾਂ ਨੂੰ ਦੱਸੋ ਥੋੜਾ ਜਿਹਾ ਇੱਥੋਂ ਦਾ ਗੁਰਦੁਆਰਾ ਸਾਹਿਬ ਅਲੋਹਰਾਂ ਸਾਹਿਬ ਦਾ ਇਤਿਹਾਸ ਬਾਰੇ ਜਾਣ ਜਾਣੂ ਕਰਾਓ ਸੰਗਤਾਂ ਨੂੰ।
ਹਾਂ, ਇਤਿਹਾਸ ਤੇ ਆਜੋ ਬਾਬਾ ਜੀ।
ਜੀ।
ਇਤਿਹਾਸ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਇਆ ਕਰਨਾ, ਮੈਂ ਆਪਣੇ ਅੱਗੇ ਵੀ ਗੱਲ ਹੋਈ ਸੀ ਵੀ ਇਹ ਜਿਹੜੀਆਂ ਕੋਈ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਧਰਤੀ ਹੁੰਦੀ ਨਾ, ਇਤਿਹਾਸ ਸਿੱਧਾਂ ਦੀ ਸਮਾਧ ਹੈ ਆ ਲੰਗਰ ਦੇ ਨਾਲ ਹੀ।
ਜੀ। ਅੱਛਾ, ਅਹ ਕਿਹੜੇ ਪਾਸੇ ਜੀ ਅੱਗੇ? ਅੱਛਾ, ਲੰਗਰ ਸਾਹਿਬ।
ਤੇ ਇਹ ਜਿਹੜੀ ਸਿੱਧਾਂ ਪੁਰਸ਼ਾਂ ਦੀਆਂ ਕੋਈ ਤਪ ਕੀਤਾ, ਕੋਈ ਤੇ ਸਾਧੂ ਬਹੁਤ ਤਰ੍ਹਾਂ ਦੇ ਆਏ, ਕੋਈ ਨਹੀਂ ਸੀ ਟਿਕਦਾ।
ਅੱਛਾ ਜੀ। ਜੀ।
ਇਹ ਫਿਰ ਜਿਵੇਂ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਅਲੋਹਰਾਂ ਸਾਹਿਬ ਵਾਲੇ, ਇਹਨਾਂ ਤੋਂ ਸੱਚੇ ਪਾਤਸ਼ਾਹ ਨੇ ਸੇਵਾ ਲੈਣੀ ਹੋਣੀ ਹੈ।
ਜੀ।
ਤੇ ਉਹ ਦਬਲਾਨ ਮਹਾਰਾਜ ਸੇਵਾ ਕਰਦੇ ਆ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਦੇ ਹੁਕਮ 'ਚ।
ਜੀ।
ਤੇ ਉਹ ਕਰਦਿਆਂ ਕਰਦਿਆਂ ਫਿਰ ਉਹਨਾਂ ਮਹਾਰਾਜ ਦੀ ਡਿਊਟੀ ਲੱਗ ਗਈ ਇੱਥੇ ਵੀ ਤੁਸੀਂ ਉੱਥੇ ਜਾਓ। ਤੇ ਛੋਟਾ ਜਿਹਾ ਦਰਬਾਰ ਸਾਹਿਬ ਬਣਾ ਕੇ ਮਹਾਰਾਜ ਨੇ ਸ਼ੁਰੂਆਤ ਕੀਤੀ ਸੀ।
ਹੂੰ ਜੀ। ਅੱਛਾ ਜੀ।
ਤੇ ਹੁਣ ਸੱਚੇ ਪਾਤਸ਼ਾਹ ਦੀ ਕਿਰਪਾ ਦਰਬਾਰ ਸਾਹਿਬ ਹੈ, ਇੱਧਰ ਨਾਲ ਅੰਗੀਠਾ ਸਾਹਿਬ ਹੈ ਸੰਤ ਮਹਾਰਾਜ ਦਾ, ਪਰਲੇ ਸਿਰੇ ਤੇ ਕੋਠੀ ਹੈ, ਬਾਗ ਵੀ ਹੈ ਤੇ ਹਾਂ ਸਮਾਧ ਸਿੱਧਾ ਸਿੱਧ ਬਾਬੇ ਹੋਏ ਨੇ ਕੋਈ ਨ- ਮਹਾਰਾਜ ਦੱਸਦੇ ਸਨ ਵੀ ਨਾਭਾ ਸ਼ਹਿਰ ਬਣਨ ਤੋਂ ਪਹਿਲਾਂ ਕੋਈ ਸਾਧੂ, ਜਦੋਂ ਬੜੇ ਪੁਰਾਣੇ ਸਾਧੂ, ਹਾਂ ਉਦੋਂ ਮਤਲਬ ਜਿਵੇਂ ਗੁਰਦੁਆਰੇ ਮੰਦਰਾਂ ਦੇ ਘੱਟ ਰਿਵਾਜ ਸਨ ਵੀ ਮ- ਮੱਟੀ ਜੀ ਬਣਾ ਦਿੰਦੇ ਸਨ।
ਅੱਛਾ ਜੀ। ਅੱਛਾ ਜੀ। ਤੇ ਸਮਾਧ ਵੀ ਆ। ਤੇ ਜਿਹੜੀ ਸਮਾਧ ਉਹ ਕਿਹਨਾਂ ਦੀ ਬਾਬਾ ਜੀ? ਅੱਛਾ ਜੀ। ਪਹਿਲਾਂ ਦਾ ਬਹੁਤ ਪੁਰਾਣੀ ਕਥਾ, ਕਈ ਸੌ ਸਾਲ ਹੋ ਗਏ ਹੋਣੇ। ਮੱਠੀ ਜੀ ਬਣਾ।
ਹਾਂ, ਤੇ ਉਹ ਫਿਰ ਇਹ ਛੋਟੀ ਜੀ ਸੀ ਸਮਾਧ ਪੁਰਾਣੀਆਂ ਇੱਟਾਂ ਦੀ, ਤੇ ਇਹ ਫਿਰ ਢਾਹ ਕੇ ਮਹਾਰਾਜ ਨੇ ਆਖਿਆ ਵੀ ਸੰਤਾਂ ਦਾ ਝੋਲਾ ਬਦਲਣਾ, ਤੇ ਫਿਰ ਬਹੁਤ ਸੋਹਣੀ ਬਣਾ ਦਿੱਤੀ ਸੀ।
ਅੱਛਾ ਜੀ। ਠੀਕ ਹੈ।
ਤੇ ਪਰਲੇ ਸਿਰੇ ਤੇ ਕੋਠੀ ਹੈ।
ਕੋਠੀ ਆ, ਕੋਠੀ ਤੋਂ ਪਹਿਲਾਂ ਹੀ ਆਉਂਦੀ ਸਮਾਧ।
ਤੇ ਹਾਂ, ਕੋਠੀ ਤੋਂ ਪਹਿਲਾਂ ਆ ਲੰਗਰ ਦੇ ਨਾਲ ਹੀ ਸਮਾਧ ਤੇ।
ਅੱਛਾ ਜੀ, ਚਲੋ ਮੈਂ ਜਾ।
ਜੇ ਇੱਥੇ ਜਾਓਗੇ ਤੁਸੀਂ, ਮਹਾਰਾਜ ਕਿਰਪਾ ਕਰਨ ਸਮਾਧ ਦੇ ਵੀ, ਕੋਠੀ ਦੇ ਵੀ, ਲੰਗਰ ਦੇ ਵੀ ਸਾਰੇ ਦਰਸ਼ਨ ਮੇਲੇ ਕਰਾਣੇ ਨੇ। ਨਾਲ ਹੀ ਅੰਗੀਠਾ ਸਾਹਿਬ ਹੈ ਤੇ ਨਾਲ ਹੀ ਅਹ, ਅੰਗੀਠਾ ਸਾਹਿਬ, ਅੰਗੀਠਾ ਸਾਹਿਬ ਵੀ ਜਾਇਓ।
ਅੱਛਾ ਜੀ। ਅੱਛਾ ਜੀ, ਮੈਂ ਜਾ।
ਤੇ ਅੰਗੀਠਾ ਸਾਹਿਬ ਦੇ ਸਾਹਮਣੇ ਸਰੋਵਰ, ਬਾਕੀ ਹਾਂ ਰਾੜਾ ਸਾਹਿਬ ਵਾਂਗੂ ਹੀ ਹੈ ਸਾਰਾ ਸਿਸਟਮ, ਸੋਹਣਾ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਉਹਨਾਂ ਦਾ ਹੀ ਹੈ।
ਸਰੋਵਰ ਸਾਹਿਬ ਰਾੜਾ ਸਾਹਿਬ ਉਹ ਬਣਿਆ ਹੋਇਆ। ਜੀ। ਠੀਕ ਹੈ।
ਤੇ ਬਾਕੀ ਸੰਗਤ ਲਈ ਕਮਰੇ, ਲੰਗਰ ਦਾ ਬਹੁਤ ਸੋਹਣਾ ਪ੍ਰੋਗਰਾਮ, ਹਾਂ ਚੌਵੀ ਘੰਟੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ, ਬਹੁਤ ਵਧੀਆ ਪ੍ਰਬੰਧ।
ਚੌਵੀ ਘੰਟੇ ਪ੍ਰਬੰਧ ਆ। ਠੀਕ ਹੈ ਜੀ।
ਹਾਂ, ਤੇ ਗੁਰੂ ਨਾਨਕ ਦਇਆ ਕਰੇ ਇਸੇ ਤਰ੍ਹਾਂ। ਚਲੋ ਤੁਹਾਡੀ ਸੇਵਾ ਵੀ ਚੱਲ ਰਹੀ, ਸੰਗਤਾਂ ਆਉਂਦੀਆਂ ਨੇ, ਭਲੇ ਵਾਲਾ ਕੰਮ ਹੈ।
ਵਾਹਿਗੁਰੂ ਜੀ ਕਾ। ਹਾਂਜੀ।
ਤੇ ਠੀਕ ਹੈ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਗੁਰੂ ਨਾਨਕ।
ਇਹ ਸਨ ਇੱਥੇ ਸਿੰਘ ਸਾਹਿਬ ਨੇ ਜਿਹੜਾ ਮੈਨੂੰ ਇਤਿਹਾਸ ਸੁਣਾਇਆ ਸੰਗਤਾਂ ਨੂੰ, ਤੇ ਸੰਗਤ ਵੀ ਬੈਠੀ ਆ। ਆਓ ਆਪਾਂ ਅੱਗੇ ਚੱਲਦੇ ਆਂ। ਤਾਂ ਚੱਲਦੇ ਹਾਂ ਜੀ ਅੰਗੀਠਾ ਸਾਹਿਬ ਵੱਲ ਨੂੰ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਸਾਹਮਣੇ ਅੰਗੀਠਾ ਸਾਹਿਬ ਨੇ, ਧੰਨ ਧੰਨ ਬਾਬਾ ਸੁਖਦੇਵ ਸਿੰਘ ਜੀ ਜਿਹੜੇ ਉਹਨਾਂ ਦੇ ਅੰਗੀਠਾ ਸਾਹਿਬ ਨੇ। ਇਹ ਬਾਹਰੋਂ ਜਿਹੜੀ ਦਿੱਖ ਆ ਗੁਰਦੁਆਰਾ ਸਾਹਿਬ ਦੀ, ਤੈਨੂੰ ਦੱਸਿਆ ਵੀ ਇਹਨਾਂ ਨੇ ਬਾਬਾ ਜੀ ਹੋਣਾਂ ਨੇ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ। ਯਾਤਰੀਆਂ ਵਾਸਤੇ ਜਿਹੜੇ ਕਮਰੇ ਇੱਥੇ ਹਰ ਟਾਈਮ ਤੁਹਾਨੂੰ ਮਿਲਣਗੇ। ਸਾਹਮਣੇ ਰਿਹਾਇਸ਼ ਸਥਾਨ ਨਿਵਾਸ ਨੇ, ਉੱਥੇ ਤੁਸੀਂ ਜਿਹੜਾ ਇਹ ਠਹਿਰ ਸਕਦੇ ਹੋ। ਇੱਧਰ ਬਿਲਕੁਲ ਐਂਟਰੈਂਸ ਤੇ ਅੰਗੀਠਾ ਸਾਹਿਬ ਦੇ ਫੁਹਾਰਾ ਬਣਿਆ ਹੋਇਆ ਪੂਰਾ ਗੋਲਾਈ ਦੇ ਵਿੱਚ, ਰਾਤ ਨੂੰ ਚੱਲਦਾ ਹੋਏਗਾ ਤਾਂ ਕਿੰਨਾ ਸੋਹਣਾ ਜਿਹੜਾ ਲੱਗਦਾ ਹੋਏਗਾ। ਬੈਕੁੰਠ ਨਗਰ ਜਹਾਂ ਸੰਤ ਵਾਸਾ, ਪ੍ਰਭ ਚਰਨ ਕਮਲ ਰਿੱਧ ਮਾਹੇ ਨਿਵਾਸਾ। ਆਓ ਇਸ ਦੇ ਨਾਲ ਆਪਾਂ ਅੰਦਰ ਅੰਗੀਠਾ ਸਾਹਿਬ ਦੇ ਸੰਤ ਬਾਬਾ ਸੁਖਦੇਵ ਸਿੰਘ ਜੀ ਦੇ ਆਪਾਂ ਦਰਸ਼ਨ ਕਰਾਂਗੇ ਅੰਗੀਠਾ ਸਾਹਿਬ ਜੀ ਦੇ। ਆਓ ਚੱਲੀਏ। ਇਹ ਹੈ ਬਾਬਾ ਜੀ ਦਾ ਅੰਗੀਠਾ ਸਾਹਿਬ, ਦਰਸ਼ਨ ਕਰੋ। ਡਿਠੇ ਸਭੇ ਥਾਮ ਨਹੀਂ ਤੁਧ ਜਿਹਾ। ਉੱਪਰ ਝੂਮਰ ਸਾਹਿਬ ਬਹੁਤ ਸੋਹਣੇ ਲੱਗੇ ਹੋਏ ਆ ਤੇ ਬਾਬਾ ਜੀ ਦੇ ਜਿਹੜੇ ਸਰੂਪ ਨੇ ਖੱਬੇ ਹੱਥ ਉੱਤੇ ਤੁਸੀਂ ਦੇਖ ਸਕਦੇ ਹੋ। ਮੈਂ ਪੋਜ ਕਰ ਜ਼ੂਮ ਕਰਕੇ ਦਿਖਾ ਦਿੰਦਾ। ਬਹੁਤ ਸੋਹਣੇ ਜਿਹੜੇ ਸੰਤਾਂ ਦੇ ਸਰੂਪ ਬਾਬਾ ਜੀ ਦੇ ਲੱਗੇ, ਸੰਤ ਬਾਬਾ ਸੁਖਦੇਵ ਸਿੰਘ ਜੀ ਦੇ। ਆਪਾਂ ਦਰਸ਼ਨ ਕਰਾਂਗੇ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਅੰਗੀਠਾ ਸਾਹਿਬ ਦੇ ਦਰਸ਼ਨ ਕਰ ਰਿਹਾ ਗੁਰਦੁਆਰਾ ਅਲੋਹਰਾਂ ਸਾਹਿਬ, ਤੇ ਉਹਨਾਂ ਦੇ ਮਨੋਕਾਮਨਾ ਪੂਰੀਆਂ ਹੋਣ। ਤੁਸੀਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਜੁੜ ਬੈਠੇ ਹੋ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਸੋਹਣੇ ਸ਼ੀਸ਼ੇ ਹੀ ਸ਼ੀਸ਼ਾ ਅੰਦਰ ਜਿਹੜਾ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਉੱਪਰ ਥੱਲੇ। ਇਸ ਤਰ੍ਹਾਂ ਚਲੋ ਆਪਾਂ ਨਤਮਸਤਕ ਹੋਵਾਂਗੇ। ਤੁਹਾਡੇ ਜੋ ਮੇਰੇ ਇਸ ਵੀਡੀਓ ਰਾਹੀਂ ਇਸ ਗੁਰੂ ਘਰ ਦੇ ਦਰਸ਼ਨ ਕਰ ਰਿਹਾ, ਉਹਦੀਆਂ ਮਨੋਕਾਮਨਾ ਕੰਮ ਕਾਰਾਂ ਦੇ ਦੁੱਗਣੀ ਰਾਤ ਚੌਗਣੀ ਹੋਵੇ ਜੀ। ਆਪਾਂ ਨਮਸਕਾਰ ਕਰਾਂਗੇ ਜੀ। ਹਾਂ, ਘੋੜੇ ਦੇਖੋ ਤੁਸੀਂ ਜਿਹੜੇ ਹੋਏ ਆ ਜੀ, ਜਹਾਜ਼ ਵੀ ਪਏ ਆ, ਜਿਹੜੇ ਕੋਈ ਬਾਹਰ ਜਾਂਦੇ ਹੋਣਗੇ ਉਹ ਜਹਾਜ਼ ਇੱਥੇ ਜਿਹੜੇ ਚੜ੍ਹਾ ਕੇ ਜਾਂਦੇ ਨੇ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਸੋਹਣੇ ਰੁਮਾਲਾ ਸਾਹਿਬ ਦੇ ਵਿੱਚ ਬਿਰਾਜਮਾਨ ਨੇ। ਦਰਸ਼ਨ ਕਰੋ ਤੇ ਆਪਣਾ ਜਿਹੜਾ ਜੀਵਨ ਸਫਲਾ ਕਰੋ ਜੀ। ਇਹ ਇਸ ਤਰ੍ਹਾਂ ਦਾ ਜਿਹੜਾ ਇੱਥੇ ਬਣਿਆ ਹੋਇਆ ਹੈ। ਥੱਲੇ ਵੀ ਬਾਬਾ ਜੀ ਦਾ ਜਿਹੜਾ ਪਲੰਗ ਵਿਛਿਆ ਹੋਇਆ ਦੇਖ ਸਕਦੇ ਹੋ। ਮੈਂ ਜ਼ੂਮ ਕਰਕੇ ਦਿਖਾ ਦਿੰਦਾ ਜੀ। ਇਹ ਜਿਹੜਾ ਅੰਗੀਠਾ ਸਾਹਿਬ ਦੇ ਵਿੱਚ ਹੈ ਜੀ, ਤੇ ਬਾਬਾ ਜੀ ਦੀ ਫੋਟੋ ਵੀ ਸਾਹਮਣੇ ਸੰਤ ਬਾਬਾ ਸੁਖਦੇਵ ਸਿੰਘ ਜੀ ਦੀ ਲੱਗੀ ਹੋਈ ਹੈ ਜੀ, ਸਰੂਪ ਉਹਨਾਂ ਦਾ। ਆਓ ਅੱਗੇ ਚੱਲਦੇ ਹਾਂ। ਫਾਈਨਲੀ ਆਪਾਂ ਦਰਸ਼ਨ ਕਰ ਲਏ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਕਰਮ ਹੋਏ ਪ੍ਰਭ ਮੇਰਾ। ਇਸ ਦੇ ਨਾਲ ਸ਼ਲੋਕ ਦੇ ਨਾਲ ਆਪਾਂ ਬਾਹਰ ਚੱਲਦੇ ਹਾਂ ਜੀ, ਦਰਸ਼ਨ ਕਰਾਂਗੇ ਅੱਗੇ।
ਤੇ ਸਾਹਮਣੇ ਸਰੋਵਰ ਸਾਹਿਬ ਨੇ ਉੱਪਰ, ਇਹ ਉੱਪਰ ਨੂੰ ਰਸਤਾ ਜਾਂਦਾ ਹੈਗਾ। ਇਹ ਇੱਥੇ ਇੱਕ ਸਰੋਵਰ ਸਾਹਿਬ ਨੇ ਜੀ, ਦਰਸ਼ਨ ਕਰਾਂਗੇ ਆਪਾਂ। ਇਹ ਆਪਾਂ ਲੰਗਰ ਹਾਲ ਵੱਲ ਆ ਗਏ ਹਾਂ। ਇਹ ਲੰਗਰ ਹਾਲ ਜਿਹੜਾ ਤੁਸੀਂ ਇਹਦੇ ਐਂਟਰੈਂਸ ਦੇਖ ਰਹੇ ਹੋ, ਨਵੀਂ ਬਣੀ ਹੈ। ਉੱਪਰ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਲੰਗਰ ਹਾਲ, ਇੱਧਰ ਇਹ ਨਾਲ ਦਫ਼ਤਰ ਆ। ਅਖੰਡ ਪਾਠ ਸਾਹਿਬ ਖੁਲ੍ਹਾਉਣ ਵਾਸਤੇ ਸਹਿਜ ਪਾਠ ਸਾਹਿਬ, ਆਨੰਦ ਕਾਰਜ ਕਾਰਜ ਸਿਰਫ ਦਫ਼ਤਰ ਵਿਖੇ ਬੁੱਕ ਕੀਤੇ ਜਾਂਦੇ ਹਨ। ਇੱਥੇ ਇਸ ਤਰ੍ਹਾਂ ਦਾ ਜੋ ਲਿਖਿਆ ਹੋਇਆ ਹੈਗਾ, ਤੁਸੀਂ ਦਰਸ਼ਨ ਕਰੋ, ਦੇਖ ਸਕਦੇ ਹੋ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਇੱਧਰਲੇ ਪਾਸੇ ਆ ਗਏ ਹਾਂ। ਇਹ ਲੰਗਰ ਹਾਲ ਦੀ ਜਿਹੜੀ ਐਂਟਰੈਂਸ ਆ। ਸੰਗਤ ਜੀ, ਜਿਹੜਾ ਭੋਰਾ ਸਾਹਿਬ ਦਾ ਟਾਈਮ ਆ ਉਹ ਹੈਗਾ ਸੱਤ ਵਜੇ ਤੋਂ ਬਾਰਾਂ ਵਜੇ ਤੱਕ, ਲੇਕਿਨ ਜਿਹੜੇ ਭੋਰਾ ਸਾਹਿਬ ਆ ਬੰਦ ਹੋ ਚੁੱਕੇ ਆ। ਇਹ ਤੁਹਾਨੂੰ ਫਿਰ ਕਿਸੇ ਦਿਨ ਜਿਹੜਾ ਇੱਥੇ ਭੋਰਾ ਸਾਹਿਬ ਦੇ ਦਰਸ਼ਨ ਕਰਾਉਂਗਾ, ਕਿਉਂਕਿ ਇਸ ਵੇਲੇ ਜਿਹੜੇ ਆ ਚਾਰ ਕੁ ਵੱਜ ਗਏ ਆ। ਇਹ ਹੈ ਲੰਗਰ ਹਾਲ, ਬਹੁਤ ਸੋਹਣਾ ਇਹ ਬਣ ਗਿਆ ਹੈਗਾ। ਇਹਦੀ ਜਿਹੜੀ ਰੈਨੋਵੇਸ਼ਨ ਹੋਈ ਸੀ, ਕੁਛ ਵਾਧਾ ਹੋਇਆ ਸੀ, ਅਲਟਰੇਸ਼ਨ ਹੋਈ ਸੀ। ਇਸ ਤਰ੍ਹਾਂ ਇੱਥੇ ਜਿਹੜਾ ਲੰਗਰ ਦੇ ਵਿੱਚ ਆ ਸਾਹਮਣੇ ਦੇਖ ਸਕਦੇ ਹੋ, ਬਰਤਨ ਧੋਣ ਦਾ ਬੜਾ ਵਧੀਆ ਸੋਹਣਾ ਜਿਹੜਾ ਇੱਥੇ ਸ਼ੈਂਕ ਬਣੇ ਹੋਏ ਆ। ਸਿਸਟਮੈਟਿਕਲੀ ਪਹਿਲਾਂ ਧੋਏ ਜਾਂਦੇ ਆ ਜੂਠੇ, ਫਿਰ ਸਰਫ ਵਿੱਚੋਂ ਇਸ ਤਰ੍ਹਾਂ ਇਹ ਅੱਗੇ ਜਾ ਕੇ ਉਹ ਟਰਾਲੀ ਦੇ ਵਿੱਚ ਰੱਖ ਦਿੱਤੇ ਜਾਂਦੇ ਆ। ਟਰਾਲੀ ਦੇ ਵਿੱਚੋਂ ਫਿਰ ਇਹ ਜਿਹੜੇ ਆ ਬਰਤਨ ਇੱਧਰ ਆ ਜਾਂਦੇ ਆ, ਫਿਰ ਇੱਧਰ ਲੰਗਰ ਛਕਦੇ ਆ। ਸਾਹਮਣੇ ਜਿਹੜੀ ਸੰਗਤ ਉਹ ਲੰਗਰ ਛਕ ਰਹੀ ਆ ਤੇ ਬਾਬਾ ਜੀ ਹੋਣੀ ਵੀ ਇਹ ਜਿਹੜੇ ਆ ਬਰਤਨ ਵਰਤਾਉਣ ਜਿਹੜੇ ਲੱਗੇ ਹੋਏ ਆ, ਇੱਥੇ ਵਰਤਾਏ ਜਾਂਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਤੇ ਇਸ ਤਰ੍ਹਾਂ ਬਾਬਾ ਜੀ ਇੱਧਰ ਜਿਹੜੇ ਨੇ ਸੇਵਾ ਦਾ ਲੱਗੇ ਹੋਏ ਆ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਠੀਕ ਹੋ? ਠੀਕ ਠਾਕ ਹੋ? ਹਾਂ ਠੀਕ। ਚਲੋ ਲਓ, ਆਪਾਂ ਇੱਥੇ ਲੰਗਰ ਛਕਾਂਗੇ ਤੇ ਸਾਰੇ ਬਾਬਾ ਜੀ ਨਹੀਂ ਲੱਸੀ ਛਕਾਂਗੇ ਜੀ। ਸਾਰੇ ਜਿਹੜੇ ਗੁਰੂ ਮਹਾਰਾਜ ਉਹਨਾਂ ਦੇ ਸਰੂਪ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ ਤੇ ਆਪਾਂ ਲੱਸੀ ਛਕਾਂਗੇ ਇੱਥੇ ਗੁਰਦੁਆਰਾ ਸਿੱਧਸਰ ਈਸਰਪੁਰਾ ਅਲੋਹਰਾਂ ਸਾਹਿਬ, ਇਹ ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਜੀ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਲੰਗਰ ਹਾਲ ਬਣੇ ਹੋਏ ਨੇ। ਸੰਗਤ ਜਿਹੜੀ ਆ ਲੰਗਰ ਛਕ ਰਹੀ ਆ ਜੀ। ਖਾਲਸਾ ਫਤਿਹ ਜੀ। ਆਪਾਂ ਲੰਗਰ ਹਾਲ ਦੇ ਵਿੱਚ ਸਮਾਧ ਵੱਲ ਚੱਲੇ ਹਾਂ, ਉਹ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਹੈ ਉਹ ਸਮਾਧ ਜਿਹੜੇ ਆਪਾਂ ਨੂੰ ਇਤਿਹਾਸ ਵਿੱਚ ਲਿਖਿਆ ਹੋਇਆ ਹੈਗਾ। ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਜੀ। ਇਹ ਸਨ ਤੁਸੀਂ ਸਮਾਧ ਦੇ ਦਰਸ਼ਨ ਕੀਤੇ। ਆਓ ਅੱਗੇ ਚੱਲਦੇ ਹਾਂ ਆਪਾਂ। ਇਹ ਸਾਰਾ ਜਿਹੜਾ ਲੰਗਰ ਹਾਲ ਦਾ ਏਰੀਆ ਹੈਗਾ ਜੀ। ਪਲਾਂਟ ਲੱਗਿਆ ਹੋਇਆ ਸਟੀਮ ਦਾ, ਲੱਕੜਾਂ ਦੇਖੋ ਤੁਸੀਂ ਪਈਆਂ ਬਾਹਰ ਕਾਫੀ। ਤੇ ਇੱਧਰ ਵੀ ਜਿਹੜੇ ਕਾਰ ਸੇਵਾਵਾਂ ਚੱਲ ਰਹੀਆਂ ਨੇ, ਅਨੇਕਾਂ ਪ੍ਰਕਾਰ ਦੀਆਂ ਪੱਥਰ ਪਏ ਨੇ।
ਅੱਗੇ ਜਿਹੜੇ ਬਰਤਨ ਇੱਥੇ ਧੋਤੇ ਜਾਂਦੇ, ਮੈਂ ਪਹਿਲਾਂ ਵੀ ਇਹ ਵੀਡੀਓ ਪਾ ਚੁੱਕਿਆ ਹੈਗਾ ਇੱਕ ਵਾਰੀ, ਤੇ ਹੁਣ ਮੈਂ ਦੁਬਾਰਾ ਪਾਈ ਆ। ਤੇ ਆਪਾਂ ਚੱਲਦੇ ਹਾਂ ਬਾਬਾ ਜੀ ਦੀ ਕੋਠੀ ਵੱਲ। ਇਹ ਵੀ ਲੰਗਰ ਸਥਾਨ ਦੇ ਜਿਹੜੇ ਜਿੱਥੇ ਲੰਗਰ ਪੱਕਦੇ ਆ, ਘੀ ਪਿਆ, ਸਬਜ਼ੀਆਂ ਪਈਆਂ, ਤੋਰੀਆਂ ਪਈਆਂ, ਸਾਰਾ ਅਨਾਜ ਪਿਆ ਜੀ ਇੱਥੇ। ਧੰਨ ਧੰਨ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਅਲੋਹਰਾਂ ਸਾਹਿਬ ਵਾਲੇ। ਤੇ ਆਪਾਂ ਅੱਗੇ ਚੱਲਦੇ ਹਾਂ ਕੋਠੀ ਵੱਲ, ਕੋਠੀ ਵੱਲ ਆਪਾਂ ਦਰਸ਼ਨ ਕਰਕੇ ਆਵਾਂਗੇ। ਹੋਰ ਬਾਬਾ ਜੀ ਸਭ ਠੀਕ ਠਾਕ ਹੋ? ਫਤਿਹ ਜੀ। ਆਪਾਂ ਬਾਬਾ ਜੀ ਦੀ ਜਿਹੜੀ ਕੋਠੀ ਆ ਉੱਥੇ ਚੱਲ ਰਹੇ ਹਾਂ, ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਸਾਰੇ ਤੁਸੀਂ ਦੇਖ ਸਕਦੇ ਹੋ ਨਿੰਬੂ, ਜਾਮਣਾਂ ਦੇ ਦਰਖਤ, ਅਮਰੂਦਾਂ ਦੇ ਦਰਖਤ ਜਿਹੜੇ ਲੱਗੇ ਹੋਏ ਆ। ਇਹ ਵੀ ਜਿਹੜਾ ਬਾਹਰੋਂ ਅਹ ਵਾਸਤੇ ਰਸਤਾ ਹੈਗਾ, ਇੱਧਰ ਦੀ ਵੀ ਆਪਾਂ ਅੰਦਰ ਆ ਸਕਦੇ ਹਾਂ ਕੋਠੀ ਵੱਲ। ਫਾਈਨਲੀ ਆਪਾਂ ਇਸ ਕੋਠੀ ਵੱਲ ਆ ਗਏ ਹਾਂ। ਇਹ ਹੈ ਮਹਾਂਪੁਰਸ਼ਾਂ ਦੀ ਜਿਹੜੀ ਕੋਠੀ, ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਦਾ ਤਪ ਸਥਾਨ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਉਹਨਾਂ ਦੀ ਜਿਹੜੀ ਮਰਸੀਡੀਜ਼ ਕਾਰ ਆ, ਤੇ ਇਹ ਇਸ ਤਰ੍ਹਾਂ ਇੱਥੇ ਖੜੀ ਆ। ਇਹਦੀ ਜਿਹੜੀ ਆ ਮੇਨਟੇਨੈਂਸ ਜਿਹੜੀ ਪ੍ਰੋਪਰ ਹੁੰਦੀ ਰਹਿੰਦੀ। ਪੀ ਵੀ ਗਿਆਰਾਂ ਡਬਲਯੂ ਸਤਾਰਾਂ ਸਤਾਰਾਂ, ਇਹ ਸੰਤ ਬਾਬਾ ਸੁਖਦੇਵ ਸਿੰਘ ਦੀ ਇਹ ਮਰਸੀਡੀਜ਼ ਕਾਰ ਆ। ਤੇ ਇਹ ਵੀ ਉਹਨਾਂ ਦੇ ਅੰਦਰ ਇੱਥੇ ਇੱਧਰ ਉੱਧਰ ਜਾਣ ਲਈ ਜਿਹੜੀਆਂ ਵਰਤੀਆਂ ਜਾਂਦੀਆਂ ਨੇ ਛੋਟੀਆਂ ਗੱਡੀਆਂ। ਬਹੁਤ ਸੋਹਣੇ ਅੰਦਰ ਸਾਫ਼ ਸਫਾਈ ਦੇ ਨਾਲ ਜਿਹੜੀ ਅੰਦਰ ਕਾਰਾਂ, ਇਹਨੂੰ ਮੇਰਾ ਮਹੀਨੇ ਕੁ ਬਾਅਦ ਚਲਾਉਂਦੇ ਵੀ ਹੈਗੇ ਆ ਜੀ। ਇਹਨਾਂ ਦਾ ਟਾਈਮ ਰੱਖਿਆ ਮੇਨਟੇਨੈਂਸ ਦਾ। ਇੱਥੋਂ ਵੀ ਦੇਖ ਸਕਦੇ ਸਾਈਡ ਤੋਂ ਅਲਾਏ ਵੀਲ ਜਿਹੜੇ ਇਹਦੇ ਲੱਗੇ ਹੋਏ ਆ, ਬਹੁਤ ਸੋਹਣੇ ਹਾਈ ਮਾਡਲ ਆ। ਤੇ ਸੰਤ ਬਾਬਾ ਸੁਖਦੇਵ ਸਿੰਘ ਜੀ ਦੀ ਜਿਹੜੀ ਸਰੂਪ ਆ, ਉਹ ਸੀਟ ਦੇ ਉੱਤੇ ਦੇ ਦੇਖ ਸਕਦੇ ਬੈਠੇ ਆ ਦੀ ਸੀਟ ਦੇ ਉੱਤੇ ਸਰੂਪ ਰੱਖਿਆ ਹੋਇਆ ਜੀ। ਆਪਾਂ ਅੰਦਰ ਚੱਲਦੇ ਹਾਂ ਬਾਬਾ ਜੀ ਦੀ ਕੋਠੀ, ਤਪਸਥਾਨ, ਤਪਸਥਾਨ ਬਾਬਾ ਜੀ ਦਾ ਹੈ। ਹਾਂਜੀ ਹਾਂਜੀ। ਆਓ ਆਪਾਂ ਅੰਦਰ ਚੱਲਦੇ ਹਾਂ ਜੀ, ਸੰਤ ਬਾਬਾ ਸੁਖਦੇਵ ਸਿੰਘ ਜੀ ਦਾ ਤਪਸਥਾਨ ਆ। ਬਹੁਤ ਸੋਹਣਾ ਅੰਦਰੋਂ ਠੰਡਾ ਏਸੀ ਚੱਲ ਰਹੇ ਆ। ਬਹੁਤ ਸੋਹਣੇ ਅੰਦਰ ਝੂਮਰ ਲੱਗੇ ਹੋਏ ਆ ਤੇ ਦੋਨੋਂ ਪਾਸੇ ਸੰਤ ਬਾਬਾ ਸੁਖਦੇਵ ਸਿੰਘ ਜੀ ਦੇ ਜਿਹੜੀਆਂ ਸਰੂਪ ਲੱਗੇ ਹੋਏ ਆ ਤੇ ਉੱਤੇ ਸਾਰੇ ਪਾਸੇ ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਇਸ ਤਰ੍ਹਾਂ ਦੇ ਤੁਕਾਂ ਲਿਖੇ ਹੋਏ ਆ। ਬ੍ਰਹਮ ਗਿਆਨੀ ਆਪ ਪਰਮੇਸ਼ਰ, ਸਤਨਾਮ ਵਾਹਿਗੁਰੂ। ਤੇ ਇਸੇ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਧਰ ਸੁਸ਼ੋਭਿਤ ਆ। ਆਪਾਂ ਮੱਥਾ ਟੇਕਾਂਗੇ, ਨਮਸਕਾਰ ਕਰਾਂਗੇ। ਵਾਹਿਗੁਰੂ ਵਾਹਿਗੁਰੂ। ਇੱਥੋਂ ਵੀ ਆਓ ਆਪਾਂ ਉਧਰ ਫਿਰ ਜਿਹੜੇ ਪਾਠ ਚੱਲ ਰਹੇ ਨੇ, ਇਹ ਹੈ ਬਾਬਾ ਜੀ ਦੇ ਸਥਾਨ ਬੈਠਣ ਦੇ। ਇੱਥੇ ਬਾਬਾ ਜੀ ਤਪ ਕਰਦੇ ਹੁੰਦੇ, ਇਹ ਉਹ ਸਥਾਨ ਆ ਤੇ ਕੋਠੀ ਆ ਬਾਬਾ ਜੀ ਦੀ ਉਹਨਾਂ ਦੀ। ਤੇ ਬੜੇ ਸੋਹਣੇ ਸਰੂਪ ਜਿਹੜੇ ਬਾਬਾ ਜੀ ਦੇ ਲੱਗੇ ਹੋਏ ਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸ਼ੀਸ਼ਾ ਹੀ ਸ਼ੀਸ਼ਾ ਵਾਲਾ ਕੋਠੀ 'ਚ ਬਾਬਾ ਜੀ ਦੇ ਲੱਗਿਆ ਹੋਇਆ। ਆਓ ਆਪਾਂ ਦਰਸ਼ਨ ਕਰ ਲਏ ਆ ਤੇ ਬਾਹਰ ਚੱਲਦੇ ਆ। ਹੋਰ ਬਾਈ ਸਾਹਿਬ, ਠੀਕ ਠਾਕ ਆ ਲਾਣਾ ਪਾਣਾ?
ਚਾਹ ਪੀਓ ਜੀ, ਚਾਹ ਲਿਆ।
ਹਾਂ, ਚਾਹ ਛਕ ਲੈਂਦੇ ਆ ਚਲੋ। ਇਹ ਸਾਰੇ ਕੋਠੀ ਹੈ ਬਾਬਾ ਜੀ ਦੀ ਤੇ ਤਪ ਸਥਾਨ। ਇੱਥੇ ਬਾਬਾ ਜੀ ਟਹਿਲਦੇ ਹੁੰਦੇ, ਨਾਲ ਹੀ ਬਾਗ ਨੇ।
ਹਾਂਜੀ।
ਹਾਂਜੀ।
ਆਹ ਦੂਜਾ ਇੱਕ ਝੂਲਾ ਸਾਹਿਬ ਵਿੱਚ ਇੱਧਰ ਕਿਤੇ ਬਹਿੰਦੇ ਹੁੰਦੇ ਸੀ ਪਹਿਲਾਂ।
ਹਾਂ, ਝੂਲਾ ਮੈਂ ਦੇਖਿਆ। ਹਾਂਜੀ ਹਾਂਜੀ, ਇਹ ਝੂਲਾ ਸਾਹਿਬ ਇੱਧਰ ਨੇ ਜੀ।
ਇਹ ਆਪ ਬਹਿੰਦੇ ਸੀ ਇੱਥੇ ਆਉਂਦੇ ਆਉਂਦੇ ਟਾਈਮ ਹਨੇਰੇ ਪਈ।
ਇਹ ਸੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਕੀਤੇ, ਅਲੋਹਰਾਂ ਸਾਹਿਬ, ਗੁਰਦੁਆਰਾ ਅਲੋਹਰਾਂ ਸਾਹਿਬ ਜੀ, ਸੰਤ ਬਾਬਾ ਸੁਖਦੇਵ ਸਿੰਘ ਦਾ ਇਹ ਉਹ ਸਥਾਨ ਆ ਜਿੱਥੇ ਉਹਨਾਂ ਨੇ ਬੜੀ ਤਪੱਸਿਆ ਕੀਤੀ ਸੀ।
ਇਹ ਤਾਂ ਜੀ।
ਇਹਦੇ ਨਾਲ ਮੈਨੂੰ ਇਸ ਗੁਰਦੁਆਰਾ ਸਾਹਿਬ ਦੀ ਵੀਡੀਓ ਨੂੰ ਸਮਾਪਤ ਕਰਨ ਦੀ ਇਜਾਜ਼ਤ ਦਿਓ। ਇਹਦੇ ਨਾਲ ਦਾਸ ਨੇ ਜੋ ਅੱਜ ਤੁਹਾਨੂੰ ਦਰਸ਼ਨ ਕਰਾਏ ਤੇ ਤੁਸੀਂ ਗੁਰੂ ਸਾਹਿਬ ਅੱਗੇ ਮੇਰੇ ਮੇਰੇ ਵਾਸਤੇ ਸੁੱਖਣਾ ਕਿ ਇਦਾਂ ਦੇ ਦਰਸ਼ਨ ਸਾਨੂੰ ਨਿੱਤ ਹੋਣ, ਤਾਂ ਜੋ ਅਸੀਂ ਗੁਰੂ ਘਰ ਦੇ ਦਰਸ਼ਨ ਕਰ ਸਕੀਏ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਦੇ ਆਧਾਰ ਤੇ ਤੁਸੀਂ ਜਿਹੜੀ ਮੇਰੀ ਵੀਡੀਓ ਦੇਖ ਸਕੋ। ਤੇ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਵਾਲ ਤੇ ਮੇਰਾ ਇੰਤਜ਼ਾਰ ਕਰਨਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਤੁਹਾਡਾ ਇਸ ਗੁਰੂ ਘਰ ਦੀ ਵੀਡੀਓ ਦੇਖਣ ਤੇ। ਮੇਰੇ ਵੱਲੋਂ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਚੜ੍ਹਦੇ ਚੜ੍ਹਦੀ ਕਲਾ ਜੀ।